ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਮੈਂ ਆ ਤੁਹਾਡਾ ਆਪਣਾ ਅਮਰਦੌਰ। ਆਪਾਂ ਨਾ ਅੱਜ ਬੀੜ ਰਾਉਕਿਆਂ ਦੇ ਵਿੱਚ ਆ ਤੇ ਆਪਣਾ ਬਾਪੂ ਜੀ ਆ, ਨਾਲ ਆਪਣਾ ਦੋਸਤ ਆ। ਤੇ ਇਹ ਨਾ ਮਤਲਬ ਬਾਪੂ ਜੀ ਦਵਾਈ ਦਿੰਦੇ ਆ, ਮਤਲਬ ਜਿਹੜੀ ਦਰਦ ਹੋ ਜਾਂਦੀ ਹੈ, ਜ਼ਖਮ ਨਹੀਂ ਹੋ ਜਾਂਦੇ ਖੁਸ਼ਕੀ ਨਾਲ, ਬਹੁਤ ਜ਼ਿਆਦਾ ਜਿਹੜੀ ਸਕਿਨ ਖੁਸ਼ਕ ਹੁੰਦੀ, ਉਹਦੀ ਦਵਾਈ ਦਿੰਦੇ ਆ। ਬਾਪੂ ਜੀ ਨਾਲ ਆਪਾਂ ਗੱਲ। ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਆਪਣਾ ਪਿੰਡ ਕਿਹੜਾ ਜੀ?
ਬੀੜ ਰਾਉਕੇ ਹੈ ਜੀ।
ਬੀੜ ਰਾਉਕੇ। ਤੇ ਆਪਾਂ ਦਵਾਈ ਦਿੰਦੇ ਆ, ਮਤਲਬ ਉਹਦਾ ਦੱਸੋ ਕੁਛ ਮਾੜਾ ਮੋਟਾ ਵੀ ਦਵਾਈ ਕਿਵੇਂ।
ਵੀਰੇ, ਮਹਾਂਪੁਰਸ਼ਾਂ ਦੀ ਕਿਰਪਾ ਦੇ ਨਾਲ ਇਹ ਨੁਸਖਾ ਹੱਥ ਲੱਗਿਆ।
ਜੀ।
ਇਹ ਦਵਾਈ ਆਪਾਂ ਉੱਤੋਂ ਖੁਰਚ ਕੇ ਜਿਹੜੀ ਦੱਦ ਹੋ ਜਾਂਦੀ ਹੈ, ਥੋੜ੍ਹੇ ਥੋੜ੍ਹੇ ਗੋਲ ਦੀ ਤਰ੍ਹਾਂ, ਕਿਤੇ ਧੌਣ 'ਤੇ ਹੋਊਗੀ, ਲੱਤਾਂ 'ਤੇ ਹੋਊਗੀ, ਜੋੜਾਂ 'ਚ ਹੋਊਗੀ, ਉਹਨੂੰ ਉੱਤੋਂ ਏਰਨੇ ਗੋਹੇ ਦੇ ਨਾਲ ਖੁਰਚ ਕੇ ਇੱਕ ਵਾਰਾਂ ਹੀ ਲਾਉਣੀ ਹੈ।
ਹੂੰ ਜੀ।
ਇੱਕ ਵਾਰਾਂ ਦੇ ਲਾਉਣ ਦੇ ਨਾਲ ਹੀ ਮਹਾਰਾਜ ਦੀ ਕਿਰਪਾ ਨਾਲ ਸੌ ਪਰਸੈਂਟ ਮਰੀਜ਼ ਠੀਕ ਹੋ ਜਾਂਦਾ।
ਲਓ ਮਿੱਤਰੋ, ਇੱਕ ਵਾਰੀ ਲਾਉਣ ਨਾਲ ਮਤਲਬ ਤੁਹਾਨੂੰ ਦੁਬਾਰਾ ਆਉਣ ਦੀ ਲੋੜ ਨਹੀਂ।
ਹਾਂ ਹਾਂ ਜੀ,
ਤੇ ਬਾਕੀ ਨਾ ਜਿਹੜੀ ਫ੍ਰੀ ਆਫ ਕਾਸਟ ਆ, ਉਹਦਾ ਦਵਾਈ ਦਾ ਕੋਈ ਖਰਚਾ ਨਹੀਂ ਹੈਗਾ, ਸਾਰੀ ਉਹ ਫ੍ਰੀ ਦਿੱਤੀ ਜਾਊਗੀ, ਲਾਲਚ ਕੋਈ ਨਹੀਂ, ਹਨਾ?
ਬਾਕੀ ਲਾਲਚ ਕੋਈ ਨਹੀਂ ਗਾ,
ਕੋਈ ਲਾਲਚ ਨਹੀਂ
ਤੇ
ਫ੍ਰੀ ਸੇਵਾ।
ਵੀਰੇ।
ਹਾਂ, ਫ੍ਰੀ ਸੇਵਾ ਵਾ। ਤੇ ਬਾਕੀ ਤੁਸੀਂ ਜ਼ਰੂਰ ਬਾਪੂ ਜੀ ਕੋਲੇ ਪਹੁੰਚਣਾ। ਤੇ ਬਾਕੀ ਬਾਪੂ ਜੀ ਕਹਿੰਦੇ ਜੇ ਕਈ ਵਾਰੀ ਬੰਦਾ ਦੂਰੋਂ ਆਉਂਦਾ ਵਾ, ਲੰਮੀ ਵਾਟ ਹੁੰਦੀ ਵੀ।